ਹੱਥ ਲਾ ਕੇ ਦਿਖਾ ਦੇ ਲੈ।
ਹੱਥ
ਜਾਂਦਾ ਨਾ ਫਰਸ਼ ਪੂਰੀ ਵਧੀਆ ਜੀ। ਸੜਕ ਦੇਖੋ ਤੁਸੀਂ, ਸੜਕ ਕਵਰ ਕਰਦਾ। ਨਵੀਂ ਮੋਟਰ ਆ, ਨਵਾਂ ਪੰਪ ਆ ਜੀ, 50 ਫੁੱਟ ਪਾਈਪ ਆ। ਲਾਈਟ ਵੱਧਦੀ ਘਟਦੀ ਆ, ਇਹਨੇ ਕੱਟ ਮਾਰਨਾ ਜੀ।
ਵੀ ਤੁਹਾਡੀ ਕਦੇ ਵੀ ਨਹੀਂ ਛੱਡਦੀ ਹੁਣ।
ਮੈਂ ਕਹਿੰਦਾ ਜਦੋਂ ਆਟੋ ਕੱਟ ਲਾਤਾ ਜੀ, ਇਹ ਕੁਛ ਹੁੰਦਾ ਹੀ ਨਹੀਂ ਇਹਨੂੰ ਜੀ।
ਕਿਤੇ ਮਰਜ਼ੀ ਲੈ ਰੋਡ ਤੇ।
ਹਾਂਜੀ ਹਾਂਜੀ।
ਇਹ ਕਿੰਨੇ ਲੀਟਰ ਦਾ ਹੋਊਗਾ?
200 ਲੀਟਰ ਹੁੰਦਾ ਜੀ। ਟਾਇਰ ਵੱਡੇ ਹਾਂਜੀ।
ਇਹਦੇ ਤਿੰਨੇ ਟਾਇਰ ਵੱਡੇ ਆ। ਹਵਾ ਵਾਲੇ ਟਾਇਰ ਆ।
ਹੱਥ ਲਾ ਕੇ ਦਿਖਾ ਦੇ ਲੈ।
ਹੱਥ ਮਾਰਦਾ ਚੱਕ ਕੇ।
ਮੈਂ ਕਹਿੰਦਾ ਭਾਈ ਫਰਸ਼ ਪੂਰੀ ਵਧੀਆ ਜੀ।
ਹਾਂ।
ਹਾਂ, ਦੇਖੋ ਤੁਸੀਂ, ਸੜਕ ਕਵਰ ਕਰਦਾ।
ਪੂਰੀ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ, ਤੇ ਆਪਾਂ ਖੜੇ ਆਂ ਜੀ ਭੁੱਚੋ ਕਲਾਂ ਦੇ ਵਿੱਚ। ਤੇ ਆਹ ਬੈਕ ਸਾਈਡ ਤੇ ਜਿਹੜੀਆਂ ਚੀਜ਼ਾਂ ਬਣੀਆਂ ਨੇ, ਦਿਖਾ ਦੇ ਵੀਰ ਨੇ, ਹੱਥੀਂ ਤਿਆਰ ਕੀਤੀਆਂ ਹੋਈਆਂ ਨੇ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ ਸਾਰੀ, ਤੇ ਕੀ ਕੀ ਚੀਜ਼ਾਂ ਬਾਈ ਬਣਾਉਂਦੇ ਹੈਗੇ, ਤੁਹਾਨੂੰ ਫੁੱਲ ਜਾਣਕਾਰੀ ਦਿੰਨੇ ਆ, ਤੇ ਵੀਡੀਓ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਆਪਣੀ ਮੇਨ ਲੋਕੇਸ਼ਨ ਕੀ ਹੈ ਜੀ ਇਹ ਆਪਣੀ?
ਨਥਾਣਾ ਰੋਡ, ਭਗਤਾ ਰੋਡ ਜੀ।
ਹਾਂਜੀ।
ਜਿਹੜਾ ਭੁੱਚੋ ਚੌਂਕ ਆ, ਪੁਲ ਆ ਜੀ, ਪੁਲ ਦੇ ਥੱਲੋਂ ਨਥਾਣਾ ਰੋਡ ਭਗਤਾ ਰੋਡ ਜਾਂਦੀ ਹੈ ਜਿਹੜੀ, ਉਹ ਸੜਕ ਦੇ ਉੱਤੇ।
ਠੀਕ ਹੈ ਜੀ।
New Guru Tegh Bahadur agri works, Bhucho Kalan ਜੀ।
ਠੀਕ ਹੈ।
SBI bank ਦੇ ਜਮਾ ਨਾਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਪੰਪਾਂ ਤੋਂ ਜੀ।
ਹਾਂਜੀ ਹਾਂਜੀ।
ਇਹ ਹੱਥੀਂ ਬਣਾਉਣੇ ਬਾਈ ਜੀ ਤੁਸੀਂ?
ਹਾਂਜੀ ਹਾਂਜੀ, ਸਾਰੇ ਆਪ ਬਣਾਉਣੇ ਆਪਾਂ, ਗੱਡੀ ਧੋਣ ਵਾਸਤੇ ਜੀ, ਘਰੇ ਵਾਸਤੇ ਬਣਾਉਣੇ ਆ। ਜੇ ਕਿਸੇ ਨੇ ਥੋੜਾ ਮੰਨ ਕੇ ਚੱਲੋ ਵੀ ਸਰਵਿਸ ਵਾਸਤੇ ਚਾਹੀਦਾ, ਉਹ ਵੀ ਬਣਾ ਦਿੰਦੇ ਆ ਜੀ। ਵੱਡਾ ਪੰਪ ਲਾ ਕੇ, ਵੱਡੀ ਮੋਟਰ ਲਾ ਕੇ ਉਹ ਵੀ ਬਣਾ ਦਿੰਦੇ ਆ ਜੀ।
ਠੀਕ ਹੈ ਜੀ। ਉਹ ਮੰਨ ਕੇ ਚੀਜ਼ ਦੀ ਲੋੜ
ਹਾਂਜੀ, ਅਗਲੇ ਨੂੰ ਅਸੀਂ ਪਹਿਲਾਂ ਹੀ ਪੁੱਛ ਲੈਣਾ ਵੀ ਕਸਟਮਰ ਨੂੰ ਵੀ ਤੁਹਾਨੂੰ ਕਿੱਦਾਂ ਦੀ ਲੋੜ ਆ,
ਵੀ ਤੁਸੀਂ ਕਾਹਦੇ ਵਾਸਤੇ ਵਰਤਣੀ ਹੈ।
ਕਾਹਦੇ ਵਾਸਤੇ ਵਰਤਣਾ, ਫਿਰ ਉਹੋ ਜਿਹੀ ਚੀਜ਼ ਦੀ ਅਸੀਂ ਰਾਏ ਵਧੀਆ ਦੇਵਾਂਗੇ, ਉਹ ਅਗਲੇ ਦੀ ਮਰਜ਼ੀ ਹੈ।
ਠੀਕ ਹੈ ਜੀ।
ਗਾਹਾਂ ਅਗਲੇ ਦੀ ਮਰਜ਼ੀ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਵਿੱਚ ਮੰਨ ਕੇ ਚਲੋ ਆ ਸਟਾਰਟ ਹੋ ਜਾਂਦਾ ਜੀ ਪੰਪ।
ਹਾਂਜੀ, ਆਹ ਪੰਪ ਆ ਗਿਆ ਜੀ।
ਹਾਂਜੀ ਹਾਂਜੀ। ਇਹ ਦੋ ਦੀ ਮੋਟਰ ਹੈ ਜੀ।
ਹਾਂਜੀ, ਦੋ
ਪੰਪ ਆ ਜੀ ਇਹਦੇ। ਹਾਂਜੀ ਹਾਂਜੀ। ਨਵੀਂ ਮੋਟਰ ਆ, ਨਵਾਂ ਪੰਪ ਆ ਜੀ, 50 ਫੁੱਟ ਪਾਈਪ ਆ, ਸਿੰਪਲ ਪਾਈਪ।
ਠੀਕ ਹੈ ਜੀ। ਮੋਟਰ ਕਾਪਰ ਦੀ ਹੋਊਗੀ?
ਹਾਂਜੀ, ਮੋਟਰ ਕਾਪਰ ਦੀ ਹੈ ਜੀ, ਆਟੋ ਕੱਟ ਮੋਟਰ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਾਈਟ ਵੱਧਦੀ ਘਟਦੀ ਹੈ ਤਾਂ ਮੋਟਰ?
ਹਾਂਜੀ ਹਾਂਜੀ। ਜੇ ਲਾਈਟ ਵੱਧਦੀ ਘਟਦੀ ਆ, ਇਹਨੇ ਕੱਟ ਮਾਰਨਾ ਜੀ।
ਠੀਕ ਹੈ ਜੀ।
ਜੇ ਤਾਰ ਤੁਸੀਂ 2.5 mm ਦੀ ਪਾਉਣੀ ਹੈ, ਪਾਉਣੇ ਅਸੀਂ।
ਹਾਂਜੀ।
ਮੰਨ ਕੇ ਚੱਲੋ ਵੀ ਉਹ ਵੀ ਮੰਨ ਕੇ ਜੇ ਪਤਲੀ ਪਾਈ ਅਗਲੇ ਨੇ ਤਾਂ ਵੀ ਕੱਟ ਮਾਰੂਗੀ ਇਹ।
ਮੋਟਰ ਵੀ ਤੁਹਾਡੀ ਕਦੇ ਵੀ ਨਹੀਂ ਛੱਡਦੀ ਹੁਣ।
ਮੈਂ ਕਹਿੰਦਾ ਜਦੋਂ ਆਟੋ ਕੱਟ ਲਾਤਾ ਜੀ, ਇਹ ਕੁਛ ਹੁੰਦਾ ਹੀ ਨਹੀਂ ਇਹਨੂੰ ਜੀ।
ਠੀਕ ਹੈ ਜੀ।
ਹਾਂ, ਜਿਹੜੀ ਮੰਨ ਕੇ ਚੱਲੋ ਅਸੀਂ ਪਹਿਲਾਂ ਲਾਉਂਦੇ ਹੁੰਦੇ ਸੀਗੇ, ਉਹ ਅਗਲੇ ਨੂੰ ਕਹਿੰਦੇ ਵੀ ਅੱਧਾ ਘੰਟਾ ਚਲਾਓ ਬਈ, ਅੱਧੇ ਘੰਟੇ ਬਾਅਦ ਦਮ ਦਵਾ।
ਠੀਕ ਹੈ ਜੀ, ਵੀ ਸਾਰੀ ਜ਼ਿੰਦਗੀ ਹੀ ਚੱਲੂ ਹੁਣ।
ਮੈਂ ਕਹਿੰਦਾ ਬਾਈ ਜੇ ਸਾਂਭ ਕੇ ਰੱਖੂਗਾ, ਪਾਣੀ ਤੋਂ ਬਚਾਊਗਾ ਇਹਨੂੰ।
ਹਾਂਜੀ ਹਾਂਜੀ।
ਸਾਰੀ ਜ਼ਿੰਦਗੀ ਦੀ ਗਾਰੰਟੀ ਦਾ ਤਾਂ ਨਾ ਅਗਲੇ ਦੀ ਸਮਾਈ ਦਾ ਮੁੱਲ ਵੀ ਆ।
ਹਾਂਜੀ।
ਜੇ ਹੁਣ ਅਗਲਾ ਸਾਂਭੂਗਾ ਨਾ ਇਹਨੂੰ, ਅਗਲਾ ਕਹੂ ਗਾਰੰਟੀ ਆ ਬਾਈ, ਚਲਾਈ ਚੱਲੋ, ਧੁੱਪੇ ਰੱਖੀ ਚਲੋ, ਮੀਂਹ ਚ ਪਈ ਰਵੇ।
ਠੀਕ ਹੈ ਜੀ।
ਹਾਂ, ਸਮਾਈ ਰੱਖੇ ਫਿਰ ਨਹੀਂ ਮਰਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਆਪਾਂ ਇਹ ਮਾਡਲ ਦਿੰਨੇ ਆ ਜਿਹੜਾ, ਇਹਦਾ ਰੇਟ 15,500 ਰੁਪਏ ਜੀ, 50 ਫੁੱਟ ਪਾਈਪ ਪਾ ਕੇ। ਆਹ ਸਿੰਪਲ ਪਾਈਪ ਲੱਗੀ ਹੈ ਜੀ।
ਠੀਕ ਹੈ ਜੀ।
ਹੁੰਦਾ ਕੁਝ ਵੀ ਨਹੀਂ ਹੈ, ਪਾਈਪ ਜਿਹੜੀ ਮਾਰਕੀਟ ਦੇ ਵਿੱਚ ਪੈਂਦੀ ਆ ਉਹ ਪਾਈਪ ਹੈ।
ਉਹ ਪਾਈਪ ਹੈ ਜੀ।
ਹੁੰਦਾ ਕੁਝ ਵੀ ਨਹੀਂ, ਪੂਰੀ ਵਧੀਆ ਪਾਈਪ ਆ, 50 ਫੁੱਟ ਪਾਈਪ ਹੈ ਜੀ।
ਠੀਕ ਹੈ ਜੀ। ਤੇ ਪ੍ਰੈਸ਼ਰ ਪ੍ਰੂਸ਼ਰ ਜੀ?
ਇਹਦਾ ਪ੍ਰੈਸ਼ਰ ਪੂਰਾ ਵਧੀਆ ਪ੍ਰੈਸ਼ਰ ਹੈ ਜੀ। ਜਿੰਨਾ ਆਪਾਂ ਨੂੰ ਚਾਹੀਦਾ ਹੈਗਾ ਗੱਡੀ ਧੋਣ ਵਾਸਤੇ, ਓਨਾ ਪ੍ਰੈਸ਼ਰ ਹੈ ਜੀ ਇਹਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇਹਦੇ ਚ ਮੰਨ ਕੇ ਚੱਲੋ ਵੀ ਆ ਦੇਖੋ, ਇਹਦੇ ਚ ਥੋੜਾ ਜਿਹਾ ਹੋਰ ਵਧਾਉਣਾ ਰੇਟ ਇਹਦਾ।
ਹਾਂਜੀ।
ਇਹਦੇ ਚ ਪਾਈਪ 8 mm ਪੈ ਜੂਗੀ। ਆ ਦੇਖੋ ਪਈ ਯਾਸ਼ਿੰਗ ਕੋਰੀਆ ਓਰੀਜਨਲ।
ਠੀਕ ਹੈ ਜੀ।
ਇਹ 16,500 ਰੁਪਏ ਦਾ ਪੰਪ ਵਗ ਜੂ, 1000 ਰੁਪਏ ਦਾ ਪਾਈਪ ਦਾ ਹੋਰ ਜੁੜ ਜੂਗਾ ਜੀ।
ਠੀਕ ਹੈ ਜੀ, ਪਲੱਸ ਹੋ ਜੂ 1000।
ਹਾਂਜੀ, 1000। ਜੇ ਉਦੋਂ ਬਾਅਦ 10 mm ਪਾਉਣੀ ਹੈ, ਇਹ ਵੀ ਯਾਸ਼ਿੰਗ ਕੋਰੀਆ, ਉਹ 8 mm ਹੈ, 10 mm।
ਠੀਕ ਹੈ ਜੀ।
ਇਹਦਾ 1000 ਰੁਪਏ ਹੋਰ ਜੁੜ ਜੂ, 17,500 ਰੁਪਏ ਦਾ ਪੰਪ ਆ ਤਿਆਰ ਹੋ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਓਕੇ ਹੋ ਜੂ।
ਹੁੰਦਾ ਇਹਨੂੰ ਵੀ ਨਹੀਂ ਕੁਛ, ਆ ਵੀ ਪੂਰੀ ਵਧੀਆ ਟੌਪ ਦੀ ਪੈਪ।
ਠੀਕ ਹੈ ਜੀ।
ਹਾਂਜੀ, ਉਹਦਾ ਐਂ ਵੀ ਕਈ ਵਾਰ ਅਗਲਾ ਕਹਿੰਦਾ ਵੀ ਯਾਰ ਤੁਸੀਂ ਇੰਨੇ ਮੰਗ ਲਏ ਜਾਂ ਪਹਿਲਾਂ ਤੁਸੀਂ 15.5 ਕਹੀ ਜਾਂਦੇ ਹੋ, ਬਾਅਦ 'ਚ ਤੁਸੀਂ ਪੈਪ ਕਿਤੇ ਉਹੀ ਨਾ ਮੰਗ ਕੇ ਉਹੀ ਨਾ ਭੇਜ ਦੇਣ।
ਠੀਕ ਹੈ ਜੀ।
ਜਿਹੜੀ ਗੱਲ ਕਰਤੀ ਉਹੀ ਪੈਪ ਆਊਗੀ। ਆ ਦੇਖੋ, ਸਾਡੇ ਕੋਲ ਤਿੰਨ ਮੇਲ ਦੀਆਂ ਪੈਪਾਂ।
ਠੀਕ ਹੈ ਜੀ।
ਹਾਂਜੀ, ਇਹਦੇ 'ਚ ਇੱਕ ਇਹ ਸਿੰਪਲ ਮਾਡਲ ਆ ਗਿਆ 15.5, 16.5 ਤੇ 17.5। ਇਹਦੇ ਵਿੱਚ ਸਿੰਪਲ ਪੈਪ ਪਾ ਕੇ 17,500 ਤੋਂ ਸਟਾਰਟ ਹੋ ਗਿਆ ਜੀ।
ਇਹ ਮੋਡੀਫਾਈ ਕਰਤਾ ਮਾੜਾ ਜਿਹਾ, ਅਪਡੇਟ ਹੋ ਗਿਆ।
ਹਾਂਜੀ, ਇਹ ਥੋੜੀ ਮੰਨ ਕੇ ਜੋ ਛਤਰੀ ਛਤਰੀ ਲਾਤੀ, ਮੀਂਹ ਕਣੀ ਤੋਂ ਢੱਕਤਾ ਜੀ। ਬਾਕੀ ਆ ਖੁੱਲਦੀ ਕਰਤੀ, ਫੋਲਡਿੰਗ ਕਰਤਾ ਇਹ ਸਾਰਾ।
ਠੀਕ ਹੈ ਜੀ।
ਲੱਗਿਆ, ਬਾਕੀ ਆ ਦੇਖੋ ਜੀ।
ਵੀ ਆਪਾਂ ਇਹਨੂੰ ਘੜੀਸ ਸਕਦੇ ਆ, ਰੋੜ ਕੇ ਕਿਤੇ ਮਰਜ਼ੀ ਲਿਜਾ ਸਕਦੇ।
ਜਿੱਥੇ ਮਰਜ਼ੀ ਲੈ ਜਾਓ ਜੀ, ਉਹੀ ਮੋਟਰ ਲੱਗੀ ਵੀ, ਉਹੀ ਪੰਪ ਲੱਗਿਆ ਟਾਇਰ ਲੱਗੀ, ਥੋੜੀ ਮਿਹਨਤ ਵੱਧ ਗਈ ਜੀ ਇਹਦੀ।
ਟਾਇਰ ਲੱਗੇ ਹੋਏ ਆ। ਠੀਕ ਹੈ ਜੀ।
ਜਿਵੇਂ 2000 ਰੁਪਇਆ ਮੰਨ ਕੇ ਚੱਲੋ 15.5 ਦੇ 17.5 ਦਾ ਜੀ।
ਵੀ ਮੀਂਹ ਕਣੀ ਤੋਂ ਪੂਰਾ ਬਚਤ ਰੱਖੀ ਹੋਈ ਆ ਛੱਤ।
ਹਾਂਜੀ, ਬਚਤ ਰੱਖੀ ਹੋਈ, ਪਰ ਅਗਲਾ ਵੀ ਥੋੜੀ ਧਿਆਨ ਦੇਵੇ।
ਹਾਂਜੀ।
ਕਈ ਵਾਰ ਬਚਤ ਟੇਢੀ ਹੁੰਦੀ ਹੈ ਜਾਂ ਕੋਈ ਇਹਨੂੰ ਖੁੱਲਿਆ ਥੋੜਾ ਜਿਹਾ ਤਾਂ ਰੱਖਿਆ ਵਾ ਇਹ, ਕਿਉਂਕਿ ਹਵਾ ਪੈਂਦੀ ਹੈ ਜੀ ਮੋਟਰ ਕਰਕੇ।
ਠੀਕ ਹੈ ਜੀ।
ਜਦੋਂ ਹਵਾ ਆ ਗਈ ਇਹਦੇ ਚ, ਮੰਨ ਕੇ ਚੱਲ ਹਵਾ ਪੈਣੀ ਚਾਹੀਦੀ ਹੈ ਮੋਟਰ ਨੂੰ।
ਠੀਕ ਹੈ ਜੀ।
ਉਹੀ ਆਟੋ ਕੱਟ ਵਾਲੀ ਹੈ ਜੀ।
ਆਟੋ ਕੱਟ ਇਸੇ ਮੋਟਰ 'ਚ ਵੀ ਲੱਗਿਆ ਹੋਇਆ?
ਸਾਰਿਆਂ 'ਚ ਹੀ ਆਟੋ ਕੱਟ ਕਰਤਾ ਜੀ ਅਸੀਂ।
ਦੋ ਦੀ ਮੋਟਰ, ਕਾਪਰ ਦੀ ਵੀ ਮੋਟਰ।
ਕਾਪਰ ਦੀ ਜੀ, 2 HP ਦੀ ਮੋਟਰ ਹੈ ਜੀ।
ਠੀਕ ਹੈ ਜੀ। ਤੇ 50 ਫੁੱਟੀ ਇਹਦੇ ਨਾਲ
ਇਹਦੇ ਨਾਲ ਵੀ ਆ ਦੇਖੋ, ਸਿੰਪਲ ਪਾਈਪ ਆ, 17,500 ਰੁਪਏ ਜੀ ਇਹਦੇ ਚ।
ਠੀਕ ਹੈ ਜੀ।
ਹਾਂਜੀ, ਜੇ ਇਹਦੇ ਚ ਮੰਨ ਕੇ ਚੱਲੋ ਵੀ ਹੋਰ ਵਧੀਆ ਕਰਨੀ ਹੈ ਪਾਈਪ, 18.5, 18.5 ਵੀ ਹੋ ਜੂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
20.5 ਤੇ ਵੀ ਵਗ ਜੂਗਾ ਜੀ।
ਠੀਕ ਹੈ ਜੀ।
ਹੋਰ ਥੋੜਾ ਸਮਾਨ ਹੋਰ ਵਧੀਆ ਲੱਗਿਆ, ਪਰ ਉਹ ਆਉਂਦਾ ਕੁਛ ਵੀ ਨਹੀਂ ਇਹਨੂੰ।
ਠੀਕ ਹੈ ਜੀ।
ਇਹ ਵੀ ਪੂਰਾ ਟੌਪ ਦਾ ਹੈਗਾ।
ਠੀਕ ਹੈ। ਇਹ ਕਿੰਨੇ ਕੁ ਦਾ ਹੋ?
ਇਹ 17,500 ਦਾ ਸਿੰਪਲ ਪਾਈਪ 17,500।
ਹਾਂਜੀ।
ਨਹੀਂ ਫਿਰ ਤੁਸੀਂ ਐ ਮੰਨ ਕੇ ਚੱਲੋ ਵੀ 18.5, 20.5 ਤੱਕ ਵੀ ਵਗ ਜੂਗਾ।
ਠੀਕ ਹੈ ਜੀ।
ਹਾਂਜੀ ਜੀ, ਉਹ ਪੈਪ ਅਗਲਾ ਵਧਾ ਲੈਂਦਾ ਥੋੜੀ।
ਠੀਕ ਹੈ ਜੀ।
ਜੇ ਅਗਲੇ ਨੇ ਕਹਿਤਾ 60 ਫੁੱਟ ਪਾ ਦੇ, ਅਗਲਾ ਕਹਿੰਦਾ 70 ਫੁੱਟ ਪਾ ਦੇ, ਪਰ ਉਸ ਤੋਂ ਵੱਧ ਨਹੀਂ ਪਾਉਣ ਦਿੰਦੇ ਅਸੀਂ।
ਹਾਂਜੀ ਠੀਕ ਹੈ ਜੀ।
70 ਫੁੱਟ ਤੋਂ ਵੱਧ ਤੋਂ ਪੈਪ ਨਹੀਂ ਪਾਉਣ ਦਿੰਦੇ, ਕਿਉਂਕਿ ਫਿਰ ਮੋਟਰ ਦਾ ਲੋਡ ਪੈਂਦੀ ਹੈ ਜੀ।
70 ਫੁੱਟ ਦੀ ਕਪੈਸਿਟੀ। ਮੋਟਰ ਦਾ ਲੋਡ ਪਾ।
ਹਾਂ, ਫਿਰ ਉਹ ਉਦੋਂ ਮੰਨ ਕੇ ਚੱਲ ਜੇ ਪੈਪ ਵੱਧ ਪਾਉਣੀ, ਫਿਰ ਅਸੀਂ 2.5 ਦੀ ਮੋਟਰ ਕਰਾਂਗੇ ਜੀ।
ਠੀਕ ਹੈ ਜੀ, ਫਿਰ ਮੋਟਰ ਵਧਾਉਣੀ ਪਊ ਆਪਾਂ।
ਹਾਂ, ਫਿਰ ਉਹ ਮੋਟਰ ਵਧਾਉਣੀ ਪਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਗੱਲਬਾਤ ਕਰਦੇ ਹਾਂ ਜੀ ਵੱਡੇ ਪੰਪ ਦੀ। ਇਹਦੇ ਨਾਲ ਹੀ ਆਪਾਂ ਨੂੰ ਪਾਣੀ ਵਾਲਾ ਸਿਸਟਮ ਮਿਲੂਗਾ, ਢੋਲ ਲੱਗਿਆ ਹੋਊ ਇਹਦੇ।
ਹਾਂਜੀ, ਇਹ ਮਾਡਲ ਆਪਾਂ ਥੋੜਾ ਜਿਹਾ ਹੋਰ ਅਪਡੇਟ ਕਰਤਾ ਜੀ। ਪਹਿਲਾਂ ਆਪਾਂ 30,000 ਰੁਪਏ ਦਾ ਮਾਡਲ ਸੀਗਾ ਜੀ।
ਠੀਕ ਹੈ ਜੀ।
ਇਹਦੇ 'ਚ 32,500 ਵਾਲਾ ਮਾਡਲ ਕੱਢਤਾ ਜੀ।
ਠੀਕ ਹੈ ਜੀ।
32.5 ਦੇ ਵਿੱਚ ਇਹਦਾ ਕੀ ਹੈ, ਮਿਹਨਤ ਵੱਧ ਗਈ, ਅਸੀਂ ਖੁੱਲਦਾ ਕਰਤਾ ਪੰਪ।
ਠੀਕ ਹੈ ਜੀ।
ਪੰਪ ਅੱਡ ਹੋ ਜੂ, ਮੋਟਰ ਅੱਡ ਹੋ ਜੂ, ਇਹ ਤਾਂ ਵਾਲੀ ਛੱਤ ਅਲੱਗ ਐਂ ਚੱਕਿਆ ਜਾਊ।
ਠੀਕ ਹੈ ਜੀ। ਵੀ ਜੇ ਬਿਨਾਂ ਢੋਲ ਤੋਂ ਵੀ ਕਿਸੇ ਨੇ ਯੂਜ਼ ਕਰਨਾ ਹੋਵੇ, ਢੋਲ ਲਾ ਕੇ ਰੱਖ ਦੇ।
ਹਾਂ, ਤਾਂ ਵੀ ਹੋ ਜੂਗਾ ਯੂਜ਼। ਮੰਨ ਕੇ ਚੱਲੋ ਜਿਵੇਂ ਕਿਸੇ ਨੇ ਦੂਰ ਭੇਜਣਾਗਾ ਸੀ ਜਾਂ ਬੱਸ ਤੇ ਚੜਾਉਣਾ ਜਾਂ ਅਗਲੇ ਤੋਂ ਨਹੀਂ, ਉਹਦੇ ਅਸੀਂ ਖੁੱਲਦਾ ਕਰਤਾ ਪੰਪ।
ਠੀਕ ਹੈ ਜੀ, ਵੀ ਸੌਖਾ ਰਹੇ ਬੰਦਾ ਵੇਲੇ।
ਥੋੜਾ ਸੌਖਾ ਕਰਤਾ ਉਹਦੀ। ਹਾਂ, ਥੋੜੀ ਮਿਹਨਤ ਵੱਧ ਗਈ। ਦੇਖੋ, ਪਹਿਲਾਂ ਸਿੰਪਲ ਐਂਗਲ ਸੀਗੀ, ਆ ਥੋੜੀ ਥੋੜੀ ਅਪਡੇਟ ਕਰਤੀ ਆਹ ਚੀਜ਼ ਥੋੜੀ ਵਧੀਆ, ਹੋਰ ਵੀ ਥੋੜੀ ਜਿਵੇਂ ਜਿਵੇਂ ਸਾਨੂੰ ਪਤਾ ਲੱਗੀ ਜਾਂਦਾ ਨਾ, ਹਾਂ ਹਾਂ, ਉਵੇਂ ਉਵੇਂ ਜਿਵੇਂ ਸਾਨੂੰ ਪਤਾ ਲੱਗੀ ਉਵੇਂ ਅਪਡੇਟ ਅਸੀਂ ਨਾਲ ਦੀ ਨਾਲ ਕਰੀ ਜਾਂਦੇ ਆ ਪੰਪ ਨੂੰ।
ਉਵੇਂ ਉਵੇਂ ਅਪਡੇਟ ਹੋਈ ਜਾਂਦਾ।
ਉਹੀ ਮੋਟਰ ਟਾਇਰ ਲੱਗੇ ਹੋਏ ਆ, ਉਹੀ ਆਟੋ ਕੱਟ ਵਾਲੀ ਮੋਟਰ ਹੈ ਜੀ, ਉਹੀ ਪੰਪ ਹੈਗਾ।
ਟਾਇਰ ਲੱਗੇ ਹੋਏ ਇਹਦੇ ਨਾਲ। ਠੀਕ ਹੈ ਜੀ।
ਉਹ 50 ਫੁੱਟ ਪੈਪ ਹੈ, ਇਹਦੇ ਨਾਲ ਪੈਪ ਓਰੀਜਨਲ ਆਊਗੀ ਵਧੀਆ ਜੀ।
ਠੀਕ ਹੈ ਜੀ।
ਜਿਹੜੇ ਹਾਂ, ਇਹਦੇ ਨਾਲ ਕੋਰੀਆ ਦੀ ਓਰੀਜਨਲ ਪੈਪ ਆਊਗੀ 50 ਫੁੱਟ।
ਕੋਰੀਆ ਵਾਲੀ? ਹਾਂਜੀ, 50 ਫੁੱਟ।
ਹਾਂ।
ਵੀ ਤਿੰਨੇ ਚਾਰੇ ਪੰਪਾਂ ਨਾਲ ਆਪਾਂ ਨੂੰ 50 ਫੁੱਟ ਪਾਈਪ ਲੱਗੀ ਲਗਾਈ ਮਿਲੂ।
50 ਫੁੱਟ ਪੈਪ ਤਾਂ ਆਪਾਂ ਦੇਣੀ ਦੇਣੀ ਹੈ ਜੀ, ਕਿਉਂਕਿ ਇਹੀ ਇੰਨੀ ਕਿ ਨਾ ਤਾਂ ਬਾਹਲੀ ਆ ਨਾ ਥੋੜੀ ਆ। ਅੱਗੇ ਅਸੀਂ 30 ਫੁੱਟ ਪੈਪ ਪਾਉਂਦੇ ਸੀ, 30 ਫੁੱਟ ਗੱਡੀ ਦੇ ਉੱਤੇ ਸਮਾਰ ਕੇ ਘੁੰਮਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜੀ 50 ਫੁੱਟ ਪੈਪ ਪੂਰੀ ਵਧੀਆ ਘੁੰਮਦੀ ਹੈ।
ਠੀਕ ਹੈ ਜੀ। ਪੂਰਾ ਵਧੀਆ ਕਵਰ ਹੁੰਦਾ ਹੈ।
ਹਾਂ ਹਾਂ, ਬਾਕੀ ਸੰਭਾਲ ਇਹ ਹੁੰਦੀ ਹੈ ਵੀ ਪੈਪ ਨੂੰ ਜਮਾ ਆਪਾਂ ਖੋਲ ਕੇ ਇਹ 'ਚ ਵਲ ਨਾ ਹੋਵੇ ਪੈਪ।
ਠੀਕ ਹੈ ਜੀ।
ਫਿਰ ਪੈਪ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ। ਤੇ ਮੋਟਰ ਦੀ ਬਾਈ ਜੀ ਕੈ ਸਾਲ ਦੀ ਗਾਰੰਟੀ ਹੈ?
ਗਾਰੰਟੀ ਤਾਂ ਵੀਰੇ ਇਹਦੀ ਓਰੀਜਨਲ ਦੀ ਆ।
ਠੀਕ ਹੈ ਜੀ।
ਗਾਰੰਟੀ ਇਹਦੀ ਓਰੀਜਨਲ ਦੀ ਦੇਵਾਂਗੇ ਆਪਾਂ। ਹਾਂਜੀ। ਕਾਪਰ ਦੀ ਗਾਰੰਟੀ ਦੇਵਾਂਗੇ। ਆਟੋ ਕੱਟ ਤਾਂ ਲਵਾਤਾ ਵੀ ਅਗਲੇ ਨੂੰ ਇਹ ਨਾ ਕਹੀਏ ਵੀ ਸਾਡੀ ਸਾਲ ਦੀ ਗਾਰੰਟੀ ਆ, ਸਾਡੀ 2 ਸਾਲ ਦੀ ਗਾਰੰਟੀ ਆ, ਸਾਡੀ ਕੋਈ ਗਾਰੰਟੀ ਨਹੀਂ।
ਠੀਕ ਹੈ।
ਆਟੋ ਕੱਟ ਲਵਾਤਾ, ਤੁਹਾਨੂੰ ਸਾਰੀਆਂ ਆਪਾਂ ਕੰਪਲੇਂਟਾਂ ਹੱਲ ਕਰਤੇ।
ਠੀਕ ਹੈ ਜੀ।
ਆਟੋ ਕੱਟ ਲਵਾਤਾ।
ਹਾਂਜੀ।
ਕਾਪਰ ਦੀ ਮੋਟਰ ਆ।
ਠੀਕ ਹੈ ਜੀ।
ਓਰੀਜਨਲ ਵਾਇਰਿੰਗ ਆ।
ਠੀਕ ਹੈ ਜੀ।
ਤਾਂਬੇ ਦੀ ਨਾ ਹੋਵੇ, ਸਾਡੀ ਗਾਰੰਟੀ।
ਠੀਕ ਹੈ ਜੀ।
ਹੁਣ ਤੁਸੀਂ ਮੰਨ ਕੇ ਚੱਲੋ ਵੀ ਲਾਈਟ ਘੱਟ ਆਉਂਦੀ ਨੇ, ਕੱਟ ਮਾਰ।
ਠੀਕ ਹੈ ਜੀ।
ਲਾਈਟ ਵੱਧ ਆ ਗਈ ਨੇ, ਫਿਰ ਵੀ ਕੱਟ ਮਾਰ।
ਠੀਕ ਹੈ ਜੀ।
ਜੇ ਆਟੋ ਕੱਟ ਲੱਗਿਆ ਹੋਇਆ ਸੀ ਤਾਂ ਹੀ ਫਾਇਦਾ ਵੀ ਅਗਲੇ ਦੀ ਮੱਚਦੀ ਨਹੀਂ ਮੋਟਰ।
ਹਾਂਜੀ।
ਹਾਂ, ਤੁਸੀਂ ਹਾਂਜੀ, ਹੁਣ ਮੰਨ ਕੇ ਚੱਲ ਵੀ ਅਗਲੇ ਕਹਿੰਦਾ ਵੀ ਆਟੋ ਕੱਟ ਹੀ ਮਰੀ ਜਾਂਦੀ ਹੈ ਬਈ, ਆਟੋ ਕੱਟ ਹੀ ਮਰੀ ਜਾਂਦੀ ਹੈ, ਉਹ ਸਾਡੀ ਜ਼ਿੰਮੇਵਾਰੀ ਹੈ।
ਬੰਦ ਹੋ ਜੂ। ਠੀਕ।
ਉਹ ਆਪਾਂ ਪੀਸ ਚੇਂਜ ਕਰ ਦਾਂਗੇ।
ਠੀਕ ਆ ਬਾਈ।
ਹਾਂ, ਜੇ ਮੰਨ ਕੇ ਚੱਲ ਵੀ ਅਗਲੇ ਨੇ ਤਾਰ ਹੀ ਪਤਲੀ ਪਾ ਲਈ, 2.5 mm ਨਾ ਪਾਈ ਇਹਦੇ ਚ, ਵੀ ਆਟੋ ਕੱਟ ਮਾਰੂਗੀ।
ਹਾਂਜੀ ਹਾਂਜੀ। ਫੇਰ ਠੀਕ ਆ ਜੀ।
2.5 mm ਤਾਰ ਪਾ ਕੇ ਤੁਸੀਂ ਕਰੋ, 2.5 mm ਪਾਈ ਵੀ ਹੈ ਤੁਹਾਡੀ, ਫੇਰ ਆਟੋ ਕੱਟ ਮਾਰਦੀ ਆ, ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਸਾਡੀ ਜ਼ਿੰਮੇਵਾਰੀ।
ਤੇ ਆਹ ਪੰਪ ਦੀ ਕਿੰਨਾ ਕੁ ਪ੍ਰੈਸ਼ਰ ਭਰੋਸਾ?
ਪੰਪ ਪੂਰਾ ਓਰੀਜਨਲ ਪੰਪ ਆ ਜੀ, 75 ਨੰਬਰ ਪੰਪ ਆ, ਪ੍ਰੈਸ਼ਰ ਇਹਦਾ ਪੂਰਾ ਫੁੱਲ।
ਇਹਦੀ guarantee warranty?
Guarantee original piece ਦੀ ਆ ਬਾਈ, ਤੋੜ ਭੰਨ ਦੀ। ਹਾਂ, ਤੋੜ ਭੰਨ ਦੀ। ਆ ਦੇਖੋ, ਅਸੀਂ ਗੇਟ ਵਾਲ ਖੋਲਤਾ ਇਹਦੇ ਨਾਲੋਂ। ਆਹ ਤਿੰਨ ਗੇਟ ਵਾਲ ਲੱਗੇ।
ਤਿੰਨ ਗੇਟ ਵਾਲ ਲੱਗੇ ਹੋਏ।
ਹਾਂ, ਅਸੀਂ ਇਹ ਇੱਕ ਗੇਟ ਵਾਲ ਵਿਚਾਲੇ ਵਾਲਾ ਖੋਲਤਾ।
ਹਾਂਜੀ।
ਅਸੀਂ ਕਿਉਂ ਖੋਲਿਆ ਗੇਟ ਵਾਲ? ਇਸ ਮਾਰੇ ਨੇ ਖੋਲਿਆ ਵੀ ਅਗਲਾ ਗਾਰੰਟੀ ਮੰਗਦਾ, ਗਾਰੰਟੀ।
ਤਿੰਨੇ ਚੱਲਦੇ ਆ ਇਹ?
ਤਿੰਨੇ ਚੱਲਦੇ ਆ ਬਾਈ। ਆਹ ਖੋਲਿਆ ਵਾ ਸਾਡਾ, ਮੰਨ ਕੇ ਚੱਲੋ ਉਧਰ ਚੱਲੀ ਜਾਂਦਾ, ਮੂਹਰੋਂ ਅਗਲੇ ਨੇ ਪੈਪ ਬੰਦ ਕਰਤੀ ਕਿਸੇ ਹਿਸਾਬ ਨਾਲ, ਫੇਰ ਇਹਨੇ ਪਾੜਨਾ ਬਾਈ ਇਹਨੇ।
ਫਿਰ ਟੇਢਾ ਹੋਊ।
ਹਾਂ, ਫੇਰ ਮੰਨ ਕੇ ਚੱਲੋ ਵੀ ਤਾਂ ਹੀ ਅਸੀਂ ਗੇਟ ਵਾਲ ਖੋਲਤਾ ਵੀ ਇੱਥੋਂ ਕੋਈ ਜਵਾਕ ਨਾ ਛੇੜੇ, ਚੀਜ਼ ਖੋਲੇ ਹਾਂ, ਤਾਂ ਕਰਕੇ ਇਹਦੀ ਪ੍ਰੈਸ਼ਰ ਵਾਲੀ ਚੀਜ਼ ਦੀ ਅਸੀਂ ਕੋਈ ਗਾਰੰਟੀ ਨਹੀਂ ਲੈਂਦੇ।
ਕਈ ਵਾਰੀ ਕੋਈ ਹੋ ਜਾਂਦਾ ਭੁਲੇਖੇ ਨਾਲ। ਠੀਕ ਹੈ।
ਕਿਉਂਕਿ ਅਗਲੇ ਨੇ ਕੀ ਪਤਾ ਮੂਹਰੋਂ ਬੰਦ ਹੋ ਗਿਆ ਜਾਂ ਕੁਛ ਅੜ ਜੇ ਵਿੱਚ ਇਹਦੇ।
ਠੀਕ ਠੀਕ ਹੈ ਜੀ।
ਹਾਂ, ਤਾਂ ਕਰਕੇ
ਵੀ ਪੰਪ ਪੂਰਾ ਓਰੀਜਨਲ ਹੋਊਗਾ।
ਪੰਪ ਪੂਰਾ ਓਰੀਜਨਲ ਬਾਈ, ਸਮਾਈ ਦੀ ਗਾਰੰਟੀ ਇਹਦੀ ਬੰਦੇ ਦੀ, ਮਿੱਟੀ ਵਾਲਾ ਪਾਣੀ ਨਾ ਜਾਵੇ ਇਹਦੇ ਚ, ਮਿੱਟੀ ਵਾਲਾ ਤਾਂ ਪਾਣੀ ਪੈਂਦਾ ਹੀ ਨਹੀਂ।
ਠੀਕ ਹੈ ਜੀ।
ਕਈ ਵਾਰ ਕੋਈ ਅਗਲਾ ਹਾਂ, ਕਈ ਵਾਰ ਕੋਈ ਅਗਲਾ ਹਾਂ, ਇਹ ਹਾਂ ਬਈ, ਇਹ ਪੈਪ ਪਾਣੀ ਪੈਣ ਨੂੰ ਰੱਖਿਆ ਵਾ।
ਪੂਰਾ ਕਵਰ ਕਰਿਆ ਹੋਇਆ। ਪੂਰਾ ਪੂਰਾ ਛੱਡਿਆ ਹੋਇਆ। ਠੀਕ ਹੈ ਜੀ।
ਬਾਕੀ ਇਹ ਤਾਂ ਮਿੱਟੀ ਵਾਲਾ ਪਾਣੀ ਨਾ ਜਾਵੇ ਇਹਦੇ ਚ, ਕਈ ਵਾਰ ਕੋਈ ਮੰਗ ਕੇ ਲੈ ਜਾਏ, ਕੋਈ ਅਗਲਾ ਮਿੱਟੀ ਵਾਲਾ ਪਾਣੀ ਖਿਚਾ ਦੇ, ਅਗਲਾ ਕਹਿੰਦੇ ਤੁਹਾਡੀ ਗਾਰੰਟੀ ਆ। ਨਾ, ਕੋਈ ਗਾਰੰਟੀ ਨਹੀਂ, ਓਰੀਜਨਲ ਚੀਜ਼ ਦੀ ਗਾਰੰਟੀ ਆ। ਕੋਈ ਬੰਦਾ ਆਪਾਂ ਨੂੰ 10 ਬੰਦੇ ਇਕੱਠੇ ਕਰ ਲਈ, ਚੀਜ਼ ਕੋਲੇ ਖੜਾ ਕੇ ਕਹਦੇ ਵੀ ਬਈ ਆਹ ਚੀਜ਼ ਮਾੜੀ ਲੱਗੀ ਵੇ ਤੁਹਾਡੀ, ਇੱਥੇ ਤੁਹਾਡੀ ਹੇਰਾ ਫੇਰੀ ਆ, ਉਹ ਸਾਡੀ ਜ਼ਿੰਮੇਵਾਰੀ।
ਠੀਕ ਹੈ। ਇਹਦਾ ਕੀ ਪ੍ਰਾਈਸ ਹੈ?
ਇਹ 32,500 ਦਾ ਜੀ।
32,500।
ਓਰੀਜਨਲ ਪਾਈਪ ਹੈ ਇਹਦੇ ਨਾਲ।
ਓਰੀਜਨਲ ਪਾਈਪ ਲਾ ਕੇ।
ਮੋਟਰ ਦੋ ਦੀ ਤੇ ਬਾਕੀ ਪੰਪ ਲੱਗਿਆ ਵਾ, ਬਾਕੀ ਟਾਇਰ ਲੱਗੇ ਹੋਏ ਆ।
ਠੀਕ ਹੈ ਜੀ, ਕਿਤੇ ਮਰਜ਼ੀ ਲੈ ਰੋਡ ਤੇ।
ਹਾਂਜੀ ਹਾਂਜੀ।
ਠੀਕ ਹੈ।
ਪਹਿਲਾਂ ਨਾਲੇ ਥੋੜਾ ਅਪਡੇਟ ਕਰਿਆ, ਪਹਿਲਾਂ 30,000 ਦਾ ਸੀਗਾ ਜੀ।
ਹਾਂਜੀ।
ਪਹਿਲਾਂ 2500 ਦੀ ਮਿਹਨਤ ਵੱਧ ਕਰੀ ਹੈ।
ਠੀਕ ਆ ਬਾਈ ਜੀ।
ਬਸ ਮਿਹਨਤ ਦਾ ਫਰਕ ਪੈ ਗਿਆ, ਫੋਲਡਿੰਗ ਦਾ ਫਰਕ ਪੈ ਗਿਆ।
ਠੀਕ ਹੈ ਜੀ।
ਉਹੀ ਫਰਕ ਪਿਆ, ਸਮਾਨ ਉਹੀ ਹੈ ਸੇਮ।
ਠੀਕ ਹੈ ਜੀ। ਢੋਲ ਜੀ ਕਿੰਨੇ ਲੀਟਰ ਦਾ ਹੋਊਗਾ?
200 ਲੀਟਰ ਹੁੰਦਾ ਜੀ ਇਹਦੇ।
ਠੀਕ ਹੈ ਜੀ।
ਹਾਂਜੀ, ਇੱਕ ਥੋੜਾ ਬਸ ਇਹ ਥੋੜਾ ਹੋਰ ਅਪਡੇਟ ਕਰ।
ਅੱਗੇ ਇੱਕ ਹੋਰ ਪੰਪ ਆ ਗਿਆ।
ਹਾਂਜੀ, ਇਹਦੇ ਚ ਤੁਸੀਂ ਐ ਮੰਨ ਕੇ ਚੱਲੋ, ਆ ਦੇਖੋ, ਇਹਦੇ ਚ ਟਾਇਰ ਵੱਡੇ ਕਰ।
ਇਹਦੇ ਤਿੰਨੇ ਟਾਇਰ ਵੱਡੇ ਆ।
ਹਾਂਜੀ।
ਹਵਾ ਵਾਲੇ ਟਾਇਰ ਆ।
ਕਈ ਵਾਰ ਅਗਲਾ ਕਹਿੰਦਾ ਨਾ ਹਾਂ, ਟੂਬ ਵਾਲੇ ਜੀ।
ਵਾਲੇ ਟਾਇਰ ਹੋਣਗੇ।
ਕਈ ਵਾਰ ਅਗਲਾ ਸਾਨੂੰ ਆ ਕੇ ਕਹਿੰਦਾ ਨਾ ਵੀ ਯਾਰ ਬਈ ਇਹਦੇ ਟਾਇਰ ਯਾਰ ਛੋਟਾ ਆ, ਸਾਨੂੰ ਐਂ ਜੇ ਲੱਗਦਾ ਬਈ ਖਿੱਚਣਾ ਵਾ, ਫਿਰ ਅਸੀਂ ਥੋੜੇ ਟਾਇਰ ਵੱਡੇ ਕਰਤੇ।
ਠੀਕ ਆ ਜੀ।
ਹਾਂ।
ਇਹ ਚ ਤਿੰਨੇ ਟਾਇਰ ਵੱਡੇ ਆ, ਹਵਾ ਵਾਲੇ ਟਾਇਰ।
ਹਾਂ, ਤਿੰਨੇ ਟਾਇਰ ਹਵਾ ਕਰਤੇ ਆ। ਦੇਖੋ ਜੀ, ਥੋੜਾ ਜਿਹਾ ਉਵੇਂ ਖੁੱਲਦਾ ਕਰਤਾ ਇਹ ਪੰਪ ਆ, ਬੰਪਰ ਬੰਪਰ ਲਾਤਾ ਇਹਦੇ ਥੋੜਾ।
ਬੰਪਰ ਬੰਪਰ ਲੱਗ ਗਏ।
ਯਾਨੀ ਕਿ 2500 ਰੁਪਇਆ ਹੋਰ ਐਡ ਹੋ ਗਿਆ ਜੀ ਇਹਦੇ ਨਾਲ।
ਠੀਕ ਆ ਜੀ।
ਤੇ ਬਸ ਥੋੜਾ ਸੋਹਣਾ ਮੰਨ ਕੇ ਚੱਲੋ ਵੀ ਸ਼ਿੰਗਾਰਤਾ ਥੋੜਾ ਜਿਹਾ।
ਸੇਮ ਮੋਟਰ ਲੱਗੀ ਹੋਈ ਆ ਕਾਪਰ ਦੀ।
ਹਾਂਜੀ ਹਾਂਜੀ।
ਦੋ ਪਾਵਰ ਦੀ।
ਉਹੀ ਪੈਪ ਆ ਜੀ।
ਹਾਂਜੀ, ਉਹੀ ਪਾਈਪ ਲੱਗੀ ਓਰੀਜਨਲ ਕੋਰੀ ਵਾਲੀ।
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ, ਇਹ 35,000 ਰੁਪਏ ਦਾ ਮਾਡਲ ਹੈ ਜੀ।
ਇਹ 35,000 ਠੀਕ ਆ ਜੀ।
ਇਹ ਵੀ ਖੁੱਲਦਾ ਕਰਿਆ ਵਾ ਦੇਖੋ ਜੀ। ਹਾਂਜੀ ਹਾਂਜੀ, ਬਾਕੀ ਰਿਪੇਅਰ ਵਾਲਾ ਕੰਮ ਵੀ ਹੈ ਜੀ ਆਪਣੇ ਕੋਲੇ ਮੰਨ ਕੇ।
ਹਾਂਜੀ, ਜੇ ਕਿਸੇ ਵੀਰ ਦਾ ਪੰਪ ਖਰਾਬ ਹੋ ਗਿਆ?
ਹਾਂਜੀ ਹਾਂਜੀ, ਅਸੀਂ ਰਿਪੇਅਰ ਨਾ ਨਾ, ਕਬਾੜ ਦੀ ਲੋੜ ਨਹੀਂ ਬਾਈ ਜੀ।
ਵੀ ਉਹਨੂੰ ਕਬਾੜ 'ਚ ਸਿੱਟਣ ਦੀ ਲੋੜ ਨਹੀਂ
ਅਸੀਂ ਚੀਜ਼ ਦੇਖ ਕੇ ਨਾ ਤੁਹਾਡਾ, ਅਸੀਂ ਸਾਰੀ ਰਿਪੇਅਰ ਕਰਨ ਜਾਂਦੇ ਆ।
ਹਾਂਜੀ,
ਦੇਖੋ ਜੀ, ਰਿਪੇਅਰ ਕਰਿਆ ਵਾ ਪੰਪ, ਹੁਣ ਚਲਾ ਲਓ।
ਪੰਪ ਦੀ ਰਿਪੇਅਰ ਹੋਈ ਹੋਈ ਆ।
ਇਹਦੀ ਸਾਰਾ ਸਮਾਨ ਪਾਤਾ ਜੀ ਇਹਦੇ।
ਠੀਕ ਹੈ ਜੀ, ਸਾਰਾ ਸਮਾਨ ਪਾ ਕੇ ਜੀ ਕਿੰਨਾ ਖਰਚਾ ਆ ਜਾਂਦਾ?
ਇਹਦਾ ਤੁਸੀਂ ਐ ਮੰਨ ਕੇ ਚੱਲੋ, ਬਾਕੀ ਪੰਪ ਖੋਲ ਕੇ ਪਤਾ ਲੱਗਦਾ ਬਾਈ। ਕਈ ਵਾਰ ਤਾਂ ਅਗਲੇ ਦਾ ਥੋੜੀ ਖਰਚਾ ਆਉਂਦਾ।
ਹਾਂਜੀ।
ਕਈ ਵਾਰ ਤੁਸੀਂ ਐ ਮੰਨ ਕੇ ਚੱਲੋ ਹੁਣ ਇਹਦੇ ਤੇ ਪੈਸੇ ਲਾਏ ਆ, ਇਹਦੇ ਤੇ ਸਾਰਾ ਸਮਾਨ ਲਾਇਆ, ਇਹਦੇ 4000 ਰੁਪਏ ਖਰਚਾ ਸਾਰਾ ਕੁਝ ਵਿੱਚ ਲਾ ਕੇ।
ਵਿੱਚ ਲੇਬਰ ਲਾ ਕੇ ਜੀ? ਠੀਕ ਹੈ ਜੀ, 3 ਤੋਂ 4000 ਰੁਪਏ ਦੇ।
ਹਾਂ, ਕਈ ਵਾਰ ਪਿਸਟਨ ਨਹੀਂ ਪਾਉਣੇ ਪੈਂਦੇ ਬਾਈ।
ਹਾਂਜੀ ਹਾਂਜੀ।
ਉਹਦਾ ਹੋਰ ਘੱਟ ਜਾਂਦਾ ਖਰਚਾ।
ਬਾਕੀ ਖੋਲ ਕੇ ਦੇਖ ਕੇ ਚੀਜ਼ ਪਤਾ
ਹਾਂ, ਕਈ ਵਾਰ ਬੈਰਿੰਗ ਅਗਲੇ ਦੇ ਵਧੀਆ ਹੁੰਦੇ ਹੈਗੇ।
ਹਾਂਜੀ।
ਹੁਣ ਆਹ ਐਸਪੀ ਦਾ ਪੰਪ ਆ, ਤੁਸੀਂ ਐ ਮੰਨ ਕੇ ਚੱਲੋ ਵੀ ਓਰੀਜਨਲ ਵਾਲਾ ਪੰਪ।
ਠੀਕ
ਇਹ ਇਕੱਲਾ ਪੰਪ ਹੀ 16,500 ਰੁਪਏ ਦਾ।
ਠੀਕ ਆ ਬਾਈ ਜੀ।
ਅੱਜ ਦੀ ਘੜੀ ਦੇ ਵਿੱਚ।
ਹਾਂਜੀ ਹਾਂਜੀ।
ਹਾਂ, ਇਹ ਮੰਨ ਕੇ ਚੱਲੋ ਅਸੀਂ 4000 ਰੁਪਏ ਦੀ ਲੇਬਰ ਲੈਤੀ ਹੈ, ਸਾਰਾ ਓਕੇ ਕਰਕੇ।
ਠੀਕ ਹੈ ਜੀ, 4000 ਚ ਕੰਪਲੀਟ ਆ ਇਹ।
ਹਾਂ, ਹੁਣ ਚਲਾ ਲਓ ਚਾਹੇ, ਓਕੇ ਆ।
ਠੀਕ ਆ ਜੀ, ਆਹ ਪੰਪ ਚਲਾ ਕੇ ਦਿਖਾਈਏ ਮਾੜਾ ਜਿਹਾ ਜੀ?
ਹਾਂਜੀ ਹਾਂਜੀ, ਚਲਾ ਲਓ ਜੀ, ਜਿਹੜਾ ਮਰਜ਼ੀ ਚਲਾ ਲਓ। ਪਹਿਲਾਂ ਛੋਟਾ ਚਲਾਉਣਾ ਪਹਿਲਾਂ ਛੋਟਾ ਚਲਾ ਲਓ, ਦੂਜਾ ਚਲਾਉਣਾ ਦੂਜਾ ਚਲਾ ਲਓ।
ਪੰਪ ਤਾਂ ਸਾਰਿਆਂ ਦੇ ਸੇਮ ਹੀ ਲੱਗੇ ਹੋਣਗੇ?
ਹਾਂ, ਪੰਪ ਸੇਮ ਆ ਜੀ, ਬਸ ਮਾਡਲ ਹਾਂਜੀ ਹਾਂਜੀ, ਵੱਡਾ ਚਲਾ।
ਬਸ ਆਹ ਵੱਡਾ ਚਲਾ ਲੈਂਦੇ ਆ ਜੀ। ਪੰਪ ਦਿਖਾਉਣੇ ਆ ਤੁਹਾਨੂੰ ਬਾਈ ਜੀ ਕਿੰਨਾ ਕੁ ਪ੍ਰੈਸ਼ਰ ਆ ਪੰਪ ਦਾ।
ਬਸ ਐ ਨਾ ਪਾਈਪ ਦੇ ਵਿੱਚ ਬਲ ਨਾ ਹੋਵੇ ਬਾਈ, ਇਹ ਧਿਆਨ ਰੱਖੇ ਕਸਟਮਰ।
ਠੀਕ ਆ ਜੀ।
ਕਈ ਵਾਰ ਪਾਈਪ ਦੇ ਵਿੱਚ ਬਲ ਪਾ ਆਂਦਾ ਗਾ, ਅਗਲਾ ਮੁੜ ਕੇ ਕਈ ਵਾਰ ਜੋੜ ਜਾੜ ਪੱਟਿਆ ਜਾਂਦਾ।
ਕਰਦਾ ਪੂਰਾ ਪ੍ਰੈਸ਼ਰ।
ਮੈਂ ਕਹਿੰਦਾ ਵੀ ਤੁਸੀਂ ਮੂਹਰੇ ਹੱਥ ਲਾ ਕੇ ਦਿਖਾ ਦਿਓ ਮੈਨੂੰ, ਇਹਦੇ ਹੱਥ ਲਾ ਕੇ ਦਿਖਾ ਦਿਓ ਲੈ।
ਹੱਥ ਮਾਰਦਾ ਚੱਕ ਕੇ।
ਮੈਂ ਕਹਿੰਦਾ ਬਾਈ ਆਹ ਦਿਖਾ, ਮੇਰੀ ਬਾਂਹ ਧੱਕਦਾ ਜੀ।
ਹਾਂ।
ਹੁਣ ਇੱਥੇ ਮੰਨ ਕੇ ਚੱਲ ਜੇ ਕੋਈ ਬੰਦਾ ਕਹਿੰਦਾ ਵੀ ਗਾਰਾ ਨਹੀਂ ਪੱਟਦਾ, ਸਾਡੀ ਜ਼ਿੰਮੇਵਾਰੀ ਹੈ।
ਹਾਂ, ਪੂਰਾ ਮਾਰਦਾ ਗਾਰਾ।
ਹਾਂ, ਜਾਂਦਾ ਨਾ ਫਰਸ਼ ਪੂਰੀ ਵਧੀਆ ਜੀ।
ਹਾਂ।
ਹਾਂ, ਆਹ ਦੇਖੋ ਪੂਰੀ ਹਰੇਕ ਚੀਜ਼ ਓਰੀਜਨਲ ਲੱਗੀ ਹੋਈ ਨਾ ਬਾਈ। ਜੇ ਆਪਾਂ ਦੇਸੀ ਕੰਮ ਕਰਾਂਗੇ, ਫੇਰ ਉਹ ਫਿਰ ਅਗਲਾ ਕਹਿੰਦਾ ਬਈ ਯਾਰ ਚੈੱਕ, ਅਸੀਂ ਕਹਿੰਦਾ ਬਈ ਆਹ ਦੇਖੋ ਤੁਹਾਡੇ ਸਾਹਮਣੇ ਅਸੀਂ ਵੀਡੀਓ ਕਾਲ ਲਾ ਕੇ ਚੈੱਕ ਕਰਾ ਦੇਂਗੇ।
ਹਾਂਜੀ, ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਆ ਦੇਖੋ, ਪਾਈਪ ਕਿਵੇਂ ਕਰਦੀ ਆ ਮੂਹਰੇ, ਕਰਦੀ ਆ ਨਾ ਮੂਹਰੇ, ਫੜੀ ਨਹੀਂ ਜਾਂਦਾ ਇਹ ਥੱਲੇ ਸੱਟ ਲਈ ਪਾਈਪ।
ਹਾਂ, ਧੱਕਦੀ ਆ ਇਹ।
ਮੈਂ ਕਹਿੰਦਾ ਬਾਈ ਜੇ ਥੱਲੇ ਸੱਟ ਲਈ ਪਾਈਪ ਤੁਸੀਂ ਮੈਨੂੰ ਚੱਕ ਕੇ ਦਿਖਾ ਦਿਓ।
ਐ ਕੰਡੀਸ਼ਨ ਵੀ ਚਲਾਉਣੀ ਆ ਜਦੋਂ, ਉਦੋਂ ਪੂਰੀ ਮਜ਼ਬੂਤੀ ਨਾਲ
ਮੈਂ ਕਹਿੰਦਾ ਬਾਈ ਜਦੋਂ ਇਹ ਚਲਾਉਣਾ ਹੈਗਾ, ਦੇਖੋ ਇਹਦੇ ਪਾਈਪ ਆਪਣੇ ਮੂਹਰੇ ਕਾਇਮ ਹੋ ਕੇ ਫੜਨੀ ਪੈਂਦੀ।
ਠੀਕ ਹੈ ਜੀ।
ਬਈ ਕਈ ਵਾਰ ਆਪਾਂ ਉਧਰੋਂ ਛੱਡ ਦਈਏ ਪੰਪ, ਇਧਰੋਂ ਕਿਸੇ ਦੀ ਅੱਖ ਮੂੰਹ ਕੱਢੇ।
ਠੀਕ ਹੈ।
ਉਹਦਾ ਕੋਈ ਉਹ ਆ ਜੀ।
ਪਾਈਪ ਪੂਰਾ ਵਧੀਆ ਫੜਨੀ ਆ।
ਹਾਂ, ਪੂਰੇ ਧਿਆਨ ਨਾਲ ਫੜਨੀ ਆ ਬਾਈ ਪਾਈਪ ਤੇ ਹਰੇਕ ਚੀਜ਼ ਜ਼ਿੰਮੇਵਾਰ। ਪ੍ਰੈਸ਼ਰ ਤੁਸੀਂ ਚੈੱਕ ਕਰ ਲਓ, ਸੜਕ ਦੇਖੋ ਤੁਸੀਂ, ਸੜਕ ਕਵਰ ਕਰਦਾ।
ਪੂਰੀ ਕਰਦਾ।
ਹਾਂ, ਸੜਕ ਹਾਂ, ਇਹ ਐ ਨਹੀਂ ਗਾਰਾ ਛੱਡ ਦੂ ਕਿਸੇ ਪਾਸੇ।
ਮੋਟਰਸਾਈਕਲ ਆ ਗਿਆ ਜੀ। ਠੀਕ ਆ ਜੀ। ਪ੍ਰੈਸ਼ਰ ਪ੍ਰੂਸ਼ਰ ਪੂਰਾ ਵਧੀਆ। ਬਾਕੀ ਲੋਕੇਸ਼ਨ ਇੱਕ ਵਾਰੀ ਦੱਸ ਦਿਓ ਦੁਬਾਰਾ।
ਇਹ ਨਥਾਣਾ ਰੋਡ, ਭਗਤਾ ਰੋਡ ਹੈ ਜੀ, SBI bank ਦੇ ਜਮਾ ਨਾਲ ਆ, ਨਿਊ ਗੁਰੂ ਤੇਗ ਬਹਾਦਰ ਐਗਰੀ ਵਰਕਸ, ਭੁੱਚੋ ਕਲਾਂ ਜੀ।
ਠੀਕ ਆ ਜੀ।
ਜਿਹੜਾ ਚੰਡੀਗੜ੍ਹ ਹਾਈਵੇ ਆਪਣਾ ਬਠਿੰਡਾ ਰੋਡ ਚੰਡੀਗੜ੍ਹ ਤੇ, ਹਾਂਜੀ, ਉੱਥੇ ਪੁਲ ਦੇ ਥੱਲੋਂ ਇੱਧਰ ਨਥਾਣਾ ਰੋਡ, ਮੋਗਾ ਰੋਡ ਤੇ ਆਪਣੀ ਵਰਕਸ਼ਾਪ ਹੈ।
ਠੀਕ ਆ ਜੀ, ਤੇ ਡਿਲੀਵਰੀ ਚਾਰਜ ਅਲੱਗ ਲੱਗਣਗੇ ਜੀ?
ਹਾਂ, ਉਹ ਜੇ ਬੱਸ ਵਾਲਾ ਕਿਰਾਇਆ ਲਾ ਲਓ ਜੀ। ਹਾਂਜੀ। ਤੁਸੀਂ ਐ ਮੰਨ ਕੇ ਚੱਲੋ। ਹਾਂਜੀ। ਬਾਕੀ ਜੇ ਗੱਡੀ ਤੇ ਭੇਜਣਾ ਉਹਦਾ ਕਿਰਾਇਆ ਅਲੱਗ ਹੈ ਜੀ। ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਜੇ ਪੇਮੈਂਟ ਪਾਤੀ, ਅਸੀਂ ਕਿਰਾਇਆ ਵੀ ਵਿੱਚ ਪਾਉਣੇ ਆ ਤੇ ਪੇਮੈਂਟ ਵੀ ਚੀਜ਼ ਦੀ ਪਾਉਣੇ ਆ। ਜਦੋਂ ਪੇਮੈਂਟ ਪਾ ਲਈ ਬੇਫਿਕਰ ਹੋ ਕੇ ਪਾ ਦਿਓ, ਕੋਈ ਟੈਨਸ਼ਨ ਲੈਣ ਦੀ ਲੋੜ ਮੈਂ ਕਹਿਣਾ ਜੀ,
ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ ਪੇਮੈਂਟ ਪਵਾ ਲਈ ਤੁਸੀਂ ਚੀਜ਼ ਨਾ ਭੇਜੋ।
ਉਹ ਮੈਂ ਕਹਿਣਾ ਅਸੀਂ ਇੱਕ ਦਿਨ ਪਹਿਲਾਂ ਹੀ ਪਵਾਵਾਂਗੇ ਜੀ ਪੇਮੈਂਟ ਅਗਲੇ।
ਠੀਕ ਆ ਜੀ।
ਅਸੀਂ ਐ ਨਹੀਂ ਅੱਜ ਪਵਾ ਲਈ, ਅਗਲੇ 10 ਦਿਨਾਂ ਨੂੰ, ਨਾ।
ਸਾਈ ਪਵਾ ਮੈਂ ਕੱਲੀ 500 ਪਾ ਦਿਓ, 1000 ਪਾ ਦਿਓ, ਬੁੱਕ ਕਰ ਦਿਓ। ਇੱਕ ਦਿਨ ਪਹਿਲਾਂ ਪਵਾ ਕੇ ਤੁਹਾਨੂੰ ਕਹਿ ਦਾਂਗੇ ਵੀ ਭਾਈ ਬੱਸ ਤੇ ਧਰਤਾ।
ਟੈਨਸ਼ਨ ਫਰੀ ਹੋ ਕੇ ਤੁਸੀਂ।
ਮੈਂ ਕਹਿਣਾ ਬਈ ਅਸੀਂ ਕੰਮ ਹੀ ਨਹੀਂ ਕਰਦੇ, ਕਿਉਂ ਕਰੋ ਕੰਮ ਇਹੋ ਜਿਹਾ?
ਠੀਕ ਹੈ ਜੀ।
ਅਗਲੇ ਦੀ ਮਿਹਨਤ ਦੇ ਪੈਸੇ ਆਪਾਂ ਲੈ ਲਈਏ, ਕਾਹਦੇ ਵਾਸਤੇ, ਉਹਦਾ ਕੀ ਫਾਇਦਾ?
ਠੀਕ ਹੈ ਜੀ।
ਆਪਾਂ ਰੀਜਨਲ ਕੰਮ।
ਠੀਕ ਹੈ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।